ਕੀ ਨਾ ਭਾਈ ਆਪਣਾ ਮੇਰਾ ਨਾਮ ਗगन ਜੱਟ ਅੱਜ ਜਿਹੜਾ ਇਹ ਚੋਣ ਪ੍ਰਚਾਰ ਕਰ ਰਿਹਾ ਜੇ ਘਰ ਘਰ ਜਾ ਕੇ ਵੋਟਾਂ ਆਖ ਰਿਹਾ ਜੇ ਕਿਸ ਤਰੀਆਂ ਆਖ ਰਿਹਾ ਵੋਟਾਂ ਦੇ ਕੀ ਮਕਸਦ ਹੈ ਤੇ ਕਿਹੜੇ ਭਾਈ ਚੜ ਰਹੇ ਲੋਕ ਅਸੀਂ ਵੀ ਇਹ ਜਿਹੜੀਆਂ ਵੋਟਾਂ ਨੇ ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਆਂ ਸਦਰਤਰਾ ਕਿਸੇ ਭਾਈਚਾਰਾ ਅਸੀਂ ਪਹਿਲਾਂ ਵੀ ਐਮਐਲਏ ਦੇ ਵੋਟਾਂ ਸਮੇਂ ਵੀ ਪੂਰੇ ਜੋਸ਼ ਹੌਸਲੇ ਨਾਲ ਆਪਣੇ ਫਲਕੀ ਜੋ ਸਾਸ਼ਟਰ ਕੇ ਸਾਹਰੇ ਬੰਦ ਵਿੱਚ ਤੋਂ ਬਹੁਤ ਬਹੁਮਤ ਦੇ ਨਾਲ ਸਾਡੇ ਐਮ.ਐਲ.ਏ ਸਰਦਾਰ ਸਰਵਿੰਦਰ ਸਿੰਘ ਤੁਮਨ ਜੀ ਆਇਆ ਸੀ ਉਸੇ ਮਨਸ਼ਾ ਨੂੰ ਲੈ ਕੇ ਅਸੀਂ ਅੱਜ ਹੁਣ ਜੋ ਐਮ.ਪੀ. ਦੀਆਂ ਵੋਟਾਂ ਆ ਰਹੀਆਂ ਨੇ ਸਾਡੇ ਮੈਂ ਵੀ ਲਾਲਜੀਤ ਸਿੰਘ ਪੁਲਰੀ ਜੋ ਕੈਂਡੀਡੇਟ ਨੇ ਐਮ.ਪੀ. ਦੇ ਕੋਨਰਾਸ ਮੁਕੰਨ ਕਰ ਰਹੇ ਆ ਅਤੇ ਪੂਰੇ ਜੋਸ਼ ਦੇ ਨਾਲ ਤੁਸੀਂ ਸਾਡੇ ਵਿੱਚ ਦੇਖ ਰਿਹਾ ਕਿ ਸਾਡੇ ਬਹੁਤ ਹੀ ਭਾਈਚਾਰਾ ਦਿੱਖਦਾ ਹੋਇਆ ਹੈ ਅਤੇ ਹੁਣ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ ਤੇ ਕੀ ਕਹਿਣਾ ਕੀ ਚਾਹੁੰਦੇ ਹੋ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੀਆਂ ਵੋਟਾਂ ਆ ਰਹੀਆਂ ਨੇ ਦੇਖੋ ਜੀ 2022 ਦੇ ਵਿੱਚ ਸਾਡੀ ਆਵਾਜ਼ ਪਾਰਟੀ ਦੀ ਸਰਕਾਰ ਬਣੀ ਹੈ ਅਤੇ ਇਹ ਦੇਖ ਸਕਦੇ ਆ ਕਿ ਖਾਸ ਕਰਕੇ ਨੌਜਵਾਨ ਨੂੰ ਰੋਜ਼ਗਾਰ ਬਹੁਤ ਮਿਲਿਆ ਹੈ ਅਤੇ ਜੋ ਕ੍ਰਾਈਮ ਹੈ ਉਹਨੂੰ ਘਟਾਇਆ ਹੈ ਤੇ ਬਹੁਤ ਸਾਰੀਆਂ ਹੋਰ ਵੀ ਜਿਹੜੀਆਂ ਸਹੂਲਤਾਂ ਨੇ ਜੋ ਆਮ ਜਨਤਾ ਕੀ ਮੁਹੱਲਾ ਕਲੀਨਿਕ ਹੋ ਗਿਆ ਔਰ ਸਿੱਖਿਆ ਦੇ ਪੱਧਰ ਨੂੰ ਵੀ ਲੈ ਕੇ ਅਸੀਂ ਜੇਕਰ ਦੇਖੀਏ ਤੇ ਸਕੂਲਾਂ ਦੇ ਵਿੱਚ ਵੀ ਬਹੁਤ ਸਾਰੀਆਂ ਉਪਲਬਧੀਆਂ ਨੇ ਬਹੁਤ ਸਾਰੇ ਸਕੂਲ ਵਧੀਆ ਵੀ ਹੋ ਰਹੇ ਨੇ ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਇਸੇ ਨਾਲ ਚੱਲੇ ਹਾਂ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਕੀ ਨਾ ਭਾਈ ਆਪਣਾ ਆ ਜਿਹੜੇ ਨੌਜਵਾਨ ਨੇ ਜਿਹੜੇ 크ਿਸਚੀਅਨ ਭਾਈ ਜਿਹੜੇ ਦੇ ਲੋਕ ਜਿਹੜੇ ਤੁਸੀਂ ਇਹ ਚੋਣ ਪ੍ਰਚਾਰ ਕਰ ਰਹੇ ਕੀ ਕਹਿਣਾ ਚਾਹੁੰਦੇ ਜੀ ਕੀ ਕਹਿਣਾ ਚਾਹੁੰਦੇ ਆ ਵੀ ਅਸੀਂ ਆਮ ਆਦਮੀ ਦਾ ਸਾਥ ਦੇਦੇ ਹਾਂ ਲੋਕਾਂ ਨੂੰ ਇਹ ਦੇਖਦਾ ਹਾਂ ਬਹੁਤ ਲੀਡ ਦੇ ਵਿੱਚ ਪਾਇਆ ਹੁਣ ਸਾਡਾ ਕੈਂਡੀਡ ਪੱਤੀ ਤੋਂ ਲਾਜੀ ਥੁਲਾ ਰਹੇ ਉਹਨਾਂ ਦੇ ਵਾਤੇ ਹੀ ਲੋਕਾਂ ਦਾ ਕਰ ਕਰਾਉਂਦੇ ਲੋਕਾਂ ਨੂੰ ਵੋਟਾਂ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਜੀ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦੇ ਆਂ ਬੀ ਵੋਟ ਆਮ ਆਦਮੀ ਪਾ